ਦੁਨੀਆ ਦੇ ਵਿੱਚ ਸਭ ਤੋਂ ਸਸਤਾ ਪਲਾਟ ਗੋਇੰਦਵਾਲ ਦਾ ਪੰਜਾਬ ਸਰਕਾਰ ਨੇ ਖਰੀਦ ਲਿਆ ਹੈ ਤੇ ਇਹ ਵੱਡੀ ਖੁਸ਼ਖਬਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਣਾਈ ਗਈ ਹੈ। ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਭਰੀ ਸਟੇਜ ਦੇ ਵਿੱਚ ਕਿਹਾ ਕਿ ਅਸੀਂ ਹਮੇਸ਼ਾ ਹੀ ਸੱਚ ਬੋਲਦੇ ਹਾਂ ਤੇ ਅੱਜ ਚੋਣਾਂ ਦੇ ਲਈ ਅੱਜ ਲੁਧਿਆਣੇ ਦੇ ਵਿੱਚ ਆਏ ਹਾਂ ਤੇ ਜਿਸ ਦੇ ਦੌਰਾਨ ਇਹ ਵੱਡੇ ਬਿਆਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਅਕਾਲੀ ਦਲ ਤੇ ਫਿਰ ਤੋਂ ਪਲਟਵਾਰ ਵੀ ਕੀਤਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬੀਤੇ ਦਿਨਾਂ ਦੇ ਵਿੱਚ ਹੀ ਅਕਾਲੀ ਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ, ਪਰੰਤੂ ਪੰਜਾਬ ਜਿਹੜਾ ਕਿਸਨੇ ਲੁੱਟਿਆ, ਇਹਨਾਂ ਨੇ ਹੀ ਲੁੱਟਿਆ ਤੇ ਫਿਰ ਤੋਂ ਅਕਾਲੀ ਦਲ ਤੇ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਪਲਟਵਾਰ ਕੀਤਾ ਹੈ ਤੇ ਜਿਸ ਦੇ ਦੌਰਾਨ ਬਿਕਰਮ ਸਿੰਘ ਮਜੀਠੀਆ ਅਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਵੀ ਜਿਹੜਾ ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਮਾਨ ਦਾ, ਸੁਣਦੇ ਹਾਂ।
ਪਹਿਲਾਂ ਹੀ ਕਹਿ ਦਿੰਦਾ, ਅਸੀਂ ਵੋਟਾਂ ਲੈਣ ਵਾਸਤੇ ਆਏ ਹਾਂ, ਸੱਚ ਬੋਲਦੇ ਹਾਂ ਅਸੀਂ, ਕਿਉਂਕਿ ਉਸ ਵੇਲੇ ਨਹੀਂ ਆਏ ਸੀ, ਉਸ ਵੇਲੇ ਕੋਈ ਪਤਾ ਨਹੀਂ ਸੀ ਕੀ ਹੋਊਗਾ, ਕਿਵੇਂ ਹੋਊਗਾ। ਹੁਣ ਜਦੋਂ ਦੇਸ਼ ਇਲੈਕਸ਼ਨ ਮੋਡ 'ਚ ਜਾ ਰਿਹਾ ਹੈ ਤਾਂ ਇੱਕ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ, ਪ੍ਰਧਾਨ ਵੀ ਹਾਂ ਪੰਜਾਬ ਦਾ ਮੈਂ, ਤੇ ਮੇਰੇ ਨੈਸ਼ਨਲ ਪ੍ਰਧਾਨ ਦੇ ਮੌਜੂਦਗੀ 'ਚ, ਤਾਂ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੋਟਾਂ ਕਾਹਦੇ ਵਾਸਤੇ ਲੈਣ ਆਏ ਹਾਂ। ਵੋਟਾਂ ਅਸੀਂ ਆਪਣੀਆਂ ਕੁਰਸੀਆਂ ਵਾਸਤੇ ਲੈਣ ਨਹੀਂ ਆਏ। ਅਸੀਂ ਕੋਈ ਉਹ ਵੋਟਾਂ ਆਪਣੇ ਪੁੱਤ ਪੋਤਿਆਂ ਨੂੰ ਰੇਤੇ ਦੀਆਂ ਖੱਡਾਂ ਦਵਾਉਣ ਵਾਸਤੇ ਵੋਟਾਂ ਮੰਗਣ ਨਹੀਂ ਆਏ। ਅਸੀਂ ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣ ਨੂੰ ਵੋਟਾਂ ਮੰਗਣ ਨਹੀਂ ਆਏ। ਅਸੀਂ ਕੋਈ ਬ੍ਰੈਡ ਦੀ ਕੰਪਨੀ ਨਾਲ ਇੱਕ ਰੁਪਈਆ ਸਾਂਝਾ ਕਰਨ ਨਹੀਂ ਆਏ ਵੀ ਵੋਟਾਂ ਸਾਨੂੰ ਦੇ ਦਿਓ। ਅਸੀਂ ਕੋਈ ਹਵੇਲੀਆਂ ਨਹੀਂ ਦੱਬਣ ਵਾਸਤੇ ਵੋਟਾਂ ਮੰਗਣ ਆਏ। ਅਸੀਂ ਕੋਈ ਸਿਸਵਾਂ ਮਹਿਲ ਬਣਾਉਣ ਵਾਸਤੇ ਵੋਟਾਂ ਮੰਗਣ ਨਹੀਂ ਆਏ। ਅਸੀਂ ਵੋਟਾਂ ਤੁਹਾਡੇ ਬੱਚਿਆਂ ਵਾਸਤੇ ਮੰਗਣ ਆਏ ਹਾਂ। ਇੱਕ ਵਾਰੀ ਇੱਕ ਵਾਰੀ ਨੈਸ਼ਨਲ ਲੈਵਲ ਦੀ ਸ਼ਕਤੀ ਸਾਡੇ ਹੱਥ 'ਚ ਦੇ ਦੋਗੇ, ਤੁਹਾਡੇ ਬੱਚਿਆਂ ਦੇ ਹੱਥ ਹੋਰ ਮਜ਼ਬੂਤ ਕਰ ਦਾਂਗੇ, ਤੁਹਾਡਾ ਫਿਊਚਰ ਹੋਰ ਅਸੀਂ ਮਹਿਫੂਜ਼ ਕਰ ਦਾਂਗੇ, ਸੁਰੱਖਿਅਤ ਕਰ ਦਾਂਗੇ। ਕਿਉਂਕਿ ਜਿਸ ਤਰੀਕੇ ਦੀ ਸਰਕਾਰਾਂ ਚੱਲ ਰਹੀਆਂ ਨੇ, ਕੰਮ ਨਹੀਂ ਕਰਨ ਦਿੰਦੇ, ਖਾਸ ਤੌਰ ਤੇ ਨਾਨ ਬੀਜੇਪੀ ਗਵਰਨਮੈਂਟ ਜਿਹੜੀ ਸਟੇਟਸ ਨੇ, ਤਮਿਲਨਾਡੂ ਹੋ ਗਿਆ, ਕੇਰਲਾ ਹੋ ਗਿਆ, ਝਾਰਖੰਡ ਹੋ ਗਿਆ, ਬੰਗਾਲ ਹੋ ਗਿਆ, ਦਿੱਲੀ ਤੇ ਪੰਜਾਬ। ਮੈਨੂੰ ਨਹੀਂ ਸਮਝ ਲੱਗਦੀ ਕਿ ਸਾਡੇ ਫੈਡਰਲ ਗਵਰਨਮੈਂਟ ਜਿਹੜੀ ਹੈ, ਪ੍ਰਧਾਨ ਮੰਤਰੀ ਸਭ ਦਾ ਸਾਂਝਾ ਹੁੰਦਾ ਹੈ। ਪ੍ਰਧਾਨ ਮੰਤਰੀ ਕਿਸੇ ਇੱਕ ਥਾਂ ਦਾ ਨਹੀਂ ਹੁੰਦਾ, ਇੱਕ ਖਿੱਤੇ ਦਾ ਨਹੀਂ ਹੁੰਦਾ, ਸਾਰੇ ਦੇਸ਼ ਦਾ ਹੁੰਦਾ। ਪਤਾ ਨਹੀਂ ਉਹਨੇ ਇਹ ਚਾਰ ਪੰਜ ਸਟੇਟਾਂ ਤੇ ਲਾਲ ਲਕੀਰ ਕਿਉਂ ਮਾਰ ਰੱਖੀ ਹੈ ਕਿ ਇਹਨਾਂ ਨੂੰ ਕੁਝ ਨਹੀਂ ਕਰਨ ਦੇਣਾ। ਕੀ ਇੱਥੇ ਲੋਕ ਨਹੀਂ ਰਹਿੰਦੇ? ਕੀ ਇੱਥੋਂ ਦੇ ਲੋਕ ਦੇਸ਼ ਦੇ ਰਖਵਾਲੇ ਨਹੀਂ ਹੈਗੇ? ਕੀ ਇੱਥੋਂ ਦੇ ਲੋਕ ਦੇਸ਼ ਭਗਤ ਨਹੀਂ ਹੈਗੇ? ਕੀ ਇੱਥੋਂ ਦੇ ਲੋਕ ਟੈਕਸ ਨਹੀਂ ਦਿੰਦੇ? ਲਕੀਰ ਮਾਰ ਰੱਖੀ ਹੈ ਬਸ।
ਗਲਤ ਗੱਲ ਹੈ। ਇਸ ਤਰ੍ਹਾਂ ਦਾ ਦੇਸ਼ ਦੇ ਹੀ ਦੇਸ਼ ਨਾਲ ਵਿਤਕਰਾ ਚੰਗਾ ਨਹੀਂ। ਅੰਗਰੇਜ਼ ਆਏ ਸੀ, ਲੁੱਟ ਕੇ ਲੈ ਗਏ, ਉਹ ਤਾਂ ਲੁੱਟਣ ਹੀ ਆਏ ਸੀ, ਪਰ ਦੁੱਖ ਇਸ ਗੱਲ ਦਾ ਸਾਡੇ ਆਪਣੇ ਸਾਨੂੰ ਹੀ ਲੁੱਟੀ ਜਾਂਦੇ, ਸਾਡਾ ਹੀ ਪੈਸਾ ਰੋਕੀ ਬੈਠੇ। ਅੱਠ ਹਜ਼ਾਰ ਕਰੋੜ ਰੁਪਇਆ ਸੈਂਟਰ ਗਵਰਨਮੈਂਟ ਰੋਕੀ ਬੈਠੀ ਹੈ ਪੰਜਾਬ ਦਾ। ਜੋ ਅੱਠ ਹਜ਼ਾਰ ਕਰੋੜ ਰੁਪਇਆ ਮੇਰੇ ਕੋਲ ਕੱਲ ਨੂੰ ਆ ਜੇ, ਕਿੰਨੇ ਜ਼ਿਆਦਾ ਹਸਪਤਾਲ ਬਣਾ ਦੂੰਗਾ ਮੈਂ, ਕਿੰਨੀਆਂ ਜ਼ਿਆਦਾ ਦਵਾਈਆਂ ਫ੍ਰੀ ਕਰ ਦੂੰਗਾ, ਕਿੰਨੇ ਜ਼ਿਆਦਾ ਸਕੂਲ ਆਫ ਐਮੀਨੈਂਸ ਬਣ ਜਾਣਗੇ, ਕਿੰਨੇ ਫੋਕਲ ਪੁਆਇੰਟ ਬਣਨਗੇ, ਕਿੰਨੇ ਐਸਜੀ ਐਸਈਜ਼ੈਡ ਬਣਾ ਦੂੰਗਾ, ਕਿੰਨਾ ਮੈਂ ਪੈਸਾ ਜਿਹੜਾ ਇੰਡਸਟਰੀ ਤੇ ਹੋਰ ਲਾ ਦੂੰਗਾ ਜੇ ਦੇ ਦੇਣ। ਪਰ ਇਸ ਗੱਲ ਦੀ ਸਜ਼ਾ ਕਿ ਤੁਸੀਂ ਕਿਸੇ ਹੋਰ ਨੂੰ ਵੋਟਾਂ ਪਾਉਂਦੇ ਹੋ। ਇਹਦਾ ਇੱਕੋ ਹੀ ਤਰੀਕਾ, ਮੈਂ ਬਥੇਰਾ ਗਿਆ ਨੀਤੀ ਆਯੋਗ ਵਗੈਰਾ 'ਚ ਕਿ ਮੇਰੇ ਪੈਸੇ, ਮੇਰੇ ਪੈਸੇ। ਉਹ ਮੈਨੂੰ ਇੱਕ ਨੀਤੀ ਆਯੋਗ ਦਾ ਅਫਸਰ ਕਹਿੰਦਾ ਜੀ ਇੱਥੋਂ ਨਹੀਂ ਮਿਲਣੇ, ਮੱਝ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਮੈਂ ਕਿਹਾ ਫਿਰ ਕਿੱਥੋਂ ਮਿਲਣੇ ਯਾਰ? ਕਹਿੰਦਾ ਪੰਜਾਬ ਦੇ ਲੋਕਾਂ ਕੋਲੇ ਜਾਓ। ਮੈਂ ਕਿਹਾ ਲੋਕਾਂ ਕੋਲ ਤਾਂ ਆਇਆ, ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਕੰਮ, ਇੱਕ ਸੌ ਸਤਾਰਾਂ ਚੋਂ ਬਾਨਵੇਂ ਦੇਤੀਆਂ। ਕਹਿੰਦਾ ਨਾ, ਇੱਕ ਝੱਟ ਹੋਰ ਮਾਰ ਲਓ। ਮੈਂ ਕਿਵੇਂ? ਕਹਿੰਦਾ ਤੇਰਾਂ ਦੀਆਂ ਤੇਰਾਂ ਲੈ ਆਓ, ਦਸ ਤੁਹਾਡੇ ਰਾਜ ਸਭਾ ਚ ਪਹਿਲਾਂ ਹੀ ਨੇ, ਪੰਜ ਸੱਤ ਐਤਕੀ ਦਿੱਲੀ ਤੋਂ ਆਉਣਗੇ, ਕੁਰੂਕਸ਼ੇਤਰਾ ਵੀ ਆਪਣੇ ਕੋਲੇ ਆ ਗਈ, ਦੋ ਗੁਜਰਾਤ ਚੋਂ ਆਉਣਗੇ, ਤੁਹਾਡਾ ਟੱਪ ਜਾਣਾ ਅੰਕੜਾ ਪੱਚੀ ਤੀਹ। ਲੈ ਕਹਿੰਦਾ ਇੱਕ ਰੁਪਈਆ ਰੋਕ ਕੇ ਦਿਖਾ ਦੇਣ ਫਿਰ। ਬਹੁਤ ਵੱਡੀ ਗੱਲ ਹੈ ਜਦੋਂ ਸੈਂਟਰ ਗਵਰਨਮੈਂਟ ਨੂੰ ਪੱਚੀ ਤੀਹ ਇਹੋ ਜਿਹੇ ਟੱਕਰ ਜਾਣ ਜਿਹੜੇ ਵੋਕਲ ਨੇ, ਜਿਹੜੇ ਹੱਕ ਮੰਗਣਾ ਜਾਣਦੇ ਨੇ। ਪੰਜਾਬੀ ਦਾ ਹੱਕ ਮੰਗਣਾ ਜਾਣਦੇ ਆ ਆਪਾਂ ਤਾਂ, ਜੇ ਨਹੀਂ ਮੰਗਿਆ ਤੋਂ ਨਹੀਂ ਮਿਲਦੇ ਫਿਰ ਖੋਣਾ ਵੀ ਜਾਣਦੇ ਆਪਾਂ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਬਿਲਕੁਲ ਡੈਮੋਕ੍ਰੈਟਿਕ ਰਾਈਟ ਹੈ ਤੁਹਾਡਾ, ਜਿਹਨੂੰ ਮਰਜ਼ੀ ਚੁਣੋ, ਪਰ ਮੈਂ ਇਹ ਗੱਲ ਕਹਿਣ ਵਾਸਤੇ ਆਇਆ ਕਿ ਤੁਸੀਂ ਮੈਨੂੰ ਤਾਂ ਬਹੁਤ ਮਜ਼ਬੂਤ ਬਣਾ ਰੱਖਿਆ ਬਾਨਵੇਂ ਸੀਟਾਂ ਦੇ ਕੇ, ਔਰ ਮੈਂ ਇਸੇ ਵਿਸ਼ਵਾਸ ਤੇ ਕੰਮ ਕਰ ਸਕਦਾ ਕਿ ਸਰਕਾਰ ਮਜ਼ਬੂਤ ਹੈ, ਕੁਝ ਨਹੀਂ ਕਰ ਸਕਦੇ, ਚਾਹ ਕੇ ਵੀ ਨਹੀਂ ਕਰ ਸਕਦੇ। ਸਕੂਲ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਬਿਜਲੀ ਫ੍ਰੀ ਹੋ ਗਈ, ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਪ੍ਰਾਈਵੇਟ ਸੈਕਟਰ ਦਾ, ਇੱਕ ਘੰਟੇ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦ ਲਿਆ, ਉਹਦੇ ਨਾਲ ਇੰਡਸਟਰੀ ਨੂੰ ਬਿਜਲੀ ਫ੍ਰੀ ਮੈਂ ਜਿਹੜੀ ਹੈ ਉਹ ਸਸਤੀ ਕਰੂੰਗਾ। ਇਹ ਤਾਂ ਕਰ ਰਿਹਾ ਮੈਂ ਜੇ ਬਾਨਵੇਂ ਨੇ, ਸ਼ਰਤ ਲਾ ਲਓ ਜੇ ਪੈਂਹਠ ਸੱਤਰ ਹੁੰਦੀਆਂ ਨਾ, ਇਹਨਾਂ ਨੇ ਚੱਲਣ ਨਹੀਂ ਦੇਣੀ ਸੀ। ਆਹ ਦੇਖ ਲਓ ਨਾਲ ਦਾ ਸੂਬਾ ਆਪਣਾ ਹਿਮਾਚਲ ਤੋੜ ਤੋੜਨ ਲੱਗਿਆ ਬਸ ਉੱਥੇ। ਇਹ ਤੋਂ ਪਹਿਲਾਂ ਉੱਥੇ ਮੱਧ ਪ੍ਰਦੇਸ਼ ਤੋੜੀ, ਉਦੋਂ ਪਹਿਲਾਂ ਕਰਨਾਟਕਾ 'ਚ ਤੋੜੀ, ਉਹ ਮਹਾਰਾਸ਼ਟਰ ਦੀਆਂ ਦੋ ਪਾਰਟੀਆਂ ਖਤਮ ਕਰਤੀਆਂ, ਨਾਲੇ ਨਾਮ ਨਾਲੇ ਨਿਸ਼ਾਨ। ਆਪਾਂ ਸੁਣਿਆ ਸੀ ਵੀ ਨਾਮੋ ਨਿਸ਼ਾਨ ਖਤਮ ਹੋ ਗਿਆ, ਉਹ ਦੇਖੋ ਤੁਸੀਂ ਸ਼ਿਵ ਸੈਨਾ ਦਾ ਨਾਲੇ ਨਾਮੋ ਨਾਲੇ ਨਿਸ਼ਾਨ ਖਤਮ ਕਰਤੇ। ਇਹ ਤਾਂ ਬਾਨਵੇਂ ਕਰਕੇ ਆਪਣੇ ਤੋਂ ਡਰਦੇ ਨੇ ਵੀ ਬਾਨਵੇਂ ਨੇ, ਪੰਜਾਬੀ ਨੇ, ਇਹ ਉਲਟਾ ਪੈਣਗੇ, ਇਸ ਕਰਕੇ ਕੰਮ ਹੋਈ ਜਾਂਦਾ। ਜੇ ਹੁਣ ਤੁਸੀਂ ਤੇਰਾਂ ਮੈਨੂੰ ਹੋਰ ਫੜਾ ਦੋਗੇ ਹੱਥ 'ਚ, ਫਿਰ ਤਾਂ ਆਪਣੇ ਦੋਨੇ ਹੱਥਾਂ 'ਚ ਲੱਡੂ ਹੋ ਜਾਣਗੇ, ਬਲਕਿ ਦੋਨੇ ਨਹੀਂ, ਫਿਰ ਤਾਂ ਚੌਦਾਂ ਹੱਥਾਂ 'ਚ ਲੱਡੂ ਹੋ ਜਾਣਗੇ। ਤੇਰਾਂ ਉਹ ਹੋ ਗਏ, ਚੌਦਾਂ ਮੈਂ ਹੋ ਗਿਆ। ਚੌਦਾਂ ਹੱਥਾਂ 'ਚ ਲੱਡੂ ਵੱਟ ਵੱਟ ਕੇ ਆਪਾਂ ਥਾਲ ਭਰ ਦਿਆਂਗੇ। ਤੇ ਲੱਡੂ ਕਾਹਦੇ ਨੇ? ਤਰੱਕੀ ਦੇ। ਲੱਡੂ ਕਾਹਦੇ ਨੇ? ਸਰਕਾਰੀ ਨੌਕਰੀਆਂ ਦੇ। ਲੱਡੂ ਕਾਹਦੇ ਨੇ? ਇਨਵੈਸਟਮੈਂਟ ਦੇ। ਪੰਜਾਬ 'ਚ ਆਪ ਜਾ ਰਿਹਾ ਕੱਲੇ ਕੱਲੇ ਕੋਲੇ, ਆਹੂਜਾ ਸਾਹਿਬ ਬੈਠੇ ਕੱਲਿਆਂ ਕੋਲਿਆਂ ਕੋਲੇ ਕੋਈ ਮੈਂ ਆਪ ਜਾਣਾ, ਜਰਮਨੀ ਤੋਂ ਲੈ ਕੇ ਇੱਥੇ ਤੱਕ, ਕਿ ਆਓ ਯਾਰ ਆਓ ਪੰਜਾਬ 'ਚ ਆਓ ਯਾਰ, ਮੇਰੇ ਪੰਜਾਬ 'ਚ ਆ ਜਾਓ। ਕੋਈ ਐਂ ਜਾਂਦਾ ਪਹਿਲਾਂ ਮੁੱਖ ਮੰਤਰੀ? ਪਹਿਲਾਂ ਉਹਦੇ ਮੁੱਖ ਮੰਤਰੀਆਂ ਕੋਲੇ ਆਉਂਦੇ ਹੁੰਦੇ ਸੀ, ਪੈਸੇ ਮੰਗਦੇ ਸੀ, ਉਹ ਚਲੇ ਜਾਂਦੇ ਸੀ ਵਾਪਸ। ਅਸੀਂ ਤੁਹਾਡੇ ਕੋਲੇ ਆਪ ਆਉਂਦੇ ਹਾਂ। ਅੱਜ ਜਿਹੜੀ ਅੱਜ ਵਾਲਾ ਫੰਕਸ਼ਨ ਹੈ, ਇਹ ਕਿਹੜਾ ਤੁਸੀਂ ਮੰਗਿਆ ਸੀ ਵੀ ਸਾਡੀਆਂ ਸਮੱਸਿਆਵਾਂ ਬਹੁਤ ਨੇ, ਸਾਡੇ ਨਾਲ ਰੂਬਰੂ ਕਰਾਓ ਮੁੱਖ ਮੰਤਰੀ ਨੂੰ। ਦੂਜੀ ਤੀਜੀ ਵਾਰ ਅਸੀਂ ਤੁਹਾਨੂੰ ਬੁਲਾਇਆ ਔਰ ਜ਼ਿਆਦਾਤਰ ਬੰਦੇ ਕਹਿ ਰਹੇ ਜੀ ਮੰਗ ਹੀ ਕੋਈ ਹੈ ਨਹੀਂ ਜੀ, ਸਾਰੀਆਂ ਤਾਂ ਪੂਰੀਆਂ ਕਰਤੀਆਂ, ਹੁਣ ਕੀ ਕਰੀਏ ਜੀ। ਫਿਰ ਇਹੀ ਚਾਹੁੰਦਾ ਸੀ ਮੈਂ ਪੰਜਾਬ ਕਿ ਸਰਕਾਰ ਇੰਨੀ ਲੋਕਾਂ ਦੇ ਵਿੱਚ ਵੜੀ ਹੋਵੇ ਕਿ ਇੱਕ ਅੱਜ ਹੀ ਆਵਾਜ਼ ਉੱਠੀ ਤਾਂ ਅੱਜ ਹੀ ਸੁਣ ਲਈ ਜਾਵੇ ਉਹ। ਜਿਵੇਂ ਪਹਿਲਾਂ ਜੁਆਇੰਟ ਫੈਮਲੀਆਂ ਦਾ ਰਿਵਾਜ ਸੀ, ਵੱਡੇ ਪਰਿਵਾਰ ਹੁੰਦੇ ਸੀ, ਇਕੱਠੇ ਰਹਿੰਦੇ ਸੀ, ਚਾਚੇ ਤਾਏ, ਚਾਚੀਆਂ ਤਾਈਆਂ, ਇੱਕ ਲਾਣੇਦਾਰ ਹੁੰਦਾ ਸੀ ਉਹਨਾਂ ਦਾ। ਸ਼ਾਮ ਨੂੰ ਰੋਟੀ ਖਾਣ ਵੇਲੇ ਸਾਰੇ ਦਿਨ ਦੇ ਜਿਹੜੇ ਗਿਲੇ ਸ਼ਿਕਵੇ ਹੁੰਦੇ ਸੀ ਜਵਾਕਾਂ ਦੇ ਜਾਂ ਆਪਸ ਚ ਨਣਦ ਭਰਜਾਈਆਂ ਦੇ, ਉਹ ਸਾਰੇ ਲਾਣੇਦਾਰ ਸ਼ਾਮ ਨੂੰ ਖਤਮ ਕਰਕੇ ਸੌਂਦਾ ਸੀ, ਕੋਈ ਪਰ ਪ੍ਰੋਬਲਮ ਨਹੀਂ ਹੁੰਦੀ ਸੀ। ਬਿਲਕੁਲ ਉਸੇ ਤਰ੍ਹਾਂ ਮੈਂ ਆਪਣੇ ਪੰਜਾਬ ਨੂੰ ਸਮਝਦਾ। ਠੀਕ ਹੈ, ਤੁਸੀਂ ਮੈਨੂੰ ਮੁਖੀ ਚੁਣਿਆ ਹੋਇਆ, ਤੁਸੀਂ ਮੇਰੇ ਪਰਿਵਾਰ ਦਾ ਹਿੱਸਾ ਹੋ। ਕੋਈ ਵੀ ਸ਼ਿਕਾ ਸ਼ਿਕਵਾ ਗਿਲਾ ਅੱਜ ਹੀ ਉੱਠਿਆ, ਅੱਜ ਹੀ ਖਤਮ ਹੋ ਜਾਣਾ ਚਾਹੀਦਾ। ਅੱਜ ਹੀ ਤੁਸੀਂ ਕਿਹਾ ਕਿ ਇਹਨੂੰ ਵਧਾ ਕੇ ਓਟੀਐਸ ਨੂੰ ਦੋ ਮਹੀਨੇ ਵਧਾ ਵਧਾ ਦਿੰਦੇ। ਉਹਨਾਂ ਨੇ ਕਿਹਾ ਜੈਨ ਸਾਹਿਬ ਨੇ ਕਿ ਪਲਾਸਟਿਕ ਦੀ ਇੰਡਸਟਰੀ ਦਾ ਕੱਲ ਨੂੰ ਹੀ ਅਸੀਂ ਮੀਟਿੰਗ ਬੁਲਾ ਕੇ ਜਿਹੜਾ ਰੂਲ ਦੇ ਵਿੱਚ ਚੇਂਜ ਕਰਨਾ ਹੋਇਆ ਕਰ ਦਾਂਗੇ। ਤੁਸੀਂ ਦੇਖੋ, ਤੁਸੀਂ ਕਿਹੜਾ ਕੋਈ ਚੋਰੀ ਕਰਨ ਵਾਸਤੇ ਮੰਗ ਰਹੇ ਹੋ ਇਹ ਗੱਲ ਕਿ ਆਹ ਕਰ ਦਿਓ ਜੀ, ਉਹਦੇ ਨਾਲ ਫਿਰ ਮੈਨੂੰ ਮੈਨੂੰ ਚੋਰੀ ਦੀ ਇਨਕਮ ਇੰਨੀ ਵਧੂ। ਤੁਹਾਡੀ ਇਨਕਮ ਵਧੂਗੀ ਤਾਂ ਮੇਰਾ ਵੀ ਤਾਂ ਰੈਵਨਿਊ ਵਧੂਗਾ ਨਾ। ਤੁਸੀਂ ਤੁਹਾਡਾ ਵੱਧ ਪਲਾਸਟਿਕ ਵਿਕੂਗਾ ਤਾਂ ਮੇਰੇ ਕੋਲ ਹੀ ਆਊਗਾ ਨਾ ਜੀਐਸਟੀ ਜਾਂ ਉਹਦਾ ਜਿਹੜਾ ਜਿਹੜਾ ਉੱਤੇ ਟੈਕਸ ਹੈ ਉਹ ਉਹ ਮੇਰੇ ਖਜ਼ਾਨੇ 'ਚ ਆਊਗਾ, ਤਾਂ ਮੈਂ ਖਜ਼ਾਨੇ 'ਚੋਂ ਤੁਹਾਡੇ ਤੇ ਵਾਪਸ ਲਾਉਂਗਾ ਕਿਸੇ ਨਾ ਕਿਸੇ ਤਰੀਕੇ ਨਾਲ। ਵੱਧ ਬੱਚਿਆਂ ਨੂੰ ਨੌਕਰੀਆਂ ਦੇ ਦਾਂਗੇ, ਬਿਜਲੀ ਮਾਫ ਹੋਰ ਕਰ ਦਾਂਗੇ। ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜਾ ਜੀਵੀਕੇ ਦਾ ਥਰਮਲ ਪਲਾਂਟ ਸੀ ਪੰਜ ਸੌ ਚਾਲੀ ਮੈਗਾਵਾਟ ਦਾ ਗੋਇੰਦਵਾਲ ਸਾਹਿਬ ਵਿਖੇ, ਪੰਜਾਬ ਸਰਕਾਰ ਨੇ ਇੱਕ ਫਰਵਰੀ ਨੂੰ ਪੂਰੇ ਪੇਪਰਾਂ ਸਮੇਤ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਚ ਖਰੀਦ ਲਿਆ।